ਮਾਰਕੀਟ ਵੱਲੋਂ ਅੱਜ ਲੰਗਰ ਲਗਾਇਆ ਜਾ ਰਿਹਾ, ਕਿਸ ਮਕਸਦ ਨਾਲ ਆ ਜਿਹੜਾ ਲੰਗਰ?
ਇਹ ਅੱਜ ਰਾਮ ਸੇਵਾ ਸਮਿਤੀ ਵੱਲੋਂ ਰਾ- ਲੰਗਰ ਲਗਾਇਆ ਜਾ ਰਿਹਾ, ਰਾਮ ਸੇਵਾ ਮੰਦਿਰ ਦੇ ਉਦਘਾਟਨ ਦੇ ਉੱਤੇ ਲਾਇਆ ਗਿਆ ਜ਼ਿਆਦਾ।
ਇੱਕ ਸਾਲ ਦੀ ਜਿਹੜੀ
ਇੱਕ ਸਾਲ ਦੀ ਸਾਲ ਦੀ ਖੁਸ਼ੀ ਦੇ ਵਿੱਚ।
ਕੀ ਕੀ ਹੈ ਜਿਹੜਾ ਲੰਗਰ ਲਗਾਇਆ?
ਇਹ ਬ੍ਰੈਡ ਪਕੌੜੇ ਦਾ ਲੰਗਰ ਹੈ ਜੀ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਅੱਜ ਦੇ ਸੰਬੰਧ?
ਲੋਕਾਂ ਨੂੰ ਅਸੀਂ ਕਹਿੰਦੇ ਵੱਧ ਤੋਂ ਵੱਧ ਰਾਮ ਦੇ ਬਚਨਾਂ ਨਾਲ ਜੁੜਨ ਤੇ ਆਏ ਸਾਲ ਸਾਡੇ ਲੰਗਰ ਦੇ ਵਿੱਚ ਹਿੱਸਾ ਪਾਉਣ, ਅਸੀਂ ਲੰਗਰ ਲਾਉਂਦੇ ਰਹੀਏ।
ਕੁੰਭ ਦੇ ਸੰਬੰਧ 'ਚ ਲੋਕਾਂ ਨੂੰ ਕੀ ਸੰਦੇਸ਼?
ਕੁੰਭ ਦੇ ਵਿੱਚ ਲੋਕ ਬਹੁਤ ਵੱਡੀ ਪੱਧਰ ਤੇ ਜਾ ਰਹੇ ਨੇ। ਕੁੰਭ ਦਾ ਇਸ਼ਨਾਨ ਬਹੁਤ ਵੱਡਾ ਮਹੱਤਵ ਹੈ, ਲੋਕ ਜਾਣ, ਵਧੀਆ ਕੰਮ ਹੈ।
ਦੁਕਾਨਦਾਰਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਭਗਵਾਨ ਰਾਮਚੰਦਰ ਦੇ ਮੰਦਿਰ ਦੀ ਬਣਨ ਦੀ ਖੁਸ਼ੀ ਦੇ ਵਿੱਚ, ਇੱਕ ਸਾਲ ਪੂਰਾ ਹੋਇਆ ਅੱਜ। ਅਹ ਕੀ ਕੀ ਤੁਹਾਡੇ ਵੱਲੋਂ ਸਹਿਯੋਗ ਹੈ ਜਿਹੜਾ ਮਿਲ ਰਿਹਾ?
ਪਹਿਲਾਂ ਤਾਂ ਮੈਂ ਭਗਵਾਨ ਸ਼੍ਰੀ ਰਾਮ ਜੀ ਨੂੰ ਜੈ ਰਾਮ ਜੀ ਕਹਿਣਾ, ਬਾਕੀ ਸਾਰੇ ਦ- ਆਪਣਾ ਦੁਕਾਨਦਾਰ ਵੀਰਾਂ ਵੱਲੋਂ, ਬਾਕੀ ਦੁਕਾਨਦਾਰ ਵੀਰਾਂ ਦਾ ਵੀ ਉਰੇ ਮੈਨੂੰ ਬੁਲਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਣਾ ਵੀ ਕਦ ਵੀ ਮੇਰੀ ਜ਼ਰੂਰਤ ਪਵੇ, ਮੈਂ ਹਾਜ਼ਰ ਹਾਂ। ਜੇ ਮੈਥੋਂ ਕੋਈ ਵੀ ਕੰਮ ਹੋਵੇ, ਮੈਨੂੰ ਟੈਲੀਫੋਨ ਮਾਰਨ, ਮੈਂ ਇਹਨਾਂ ਲਵੇ ਪਹੁੰਚੂਗਾ ਹਰ ਟਾਈਮ। ਫੇਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੀ ਪਾਰਟੀ ਆਮ ਆਦਮੀ ਪਾਰਟੀ ਦਾ ਅਸੀਂ ਬਹੁਤ, ਚੀਮਾ ਸਾਹਿਬ ਸਾਨੂੰ ਪੈਸੇ ਵੀ ਦੇਣਗੇ ਬਹੁਤ ਜ਼ਿਆਦਾ, ਅਸੀਂ ਇਹਨਾਂ ਦਾ ਹਰ ਕੰਮ ਕਰਾਵਾਂਗੇ, ਸੀਵਰੇਜ ਤੱਕ ਕੋਈ ਵੀ ਕੰਮ ਆ, ਵੱਡੇ ਵੱਡੇ ਕੰਮ ਹੋਣਗੇ। ਆਮ ਜਨਤਾ ਨੂੰ ਤਾਂ ਇਹੀ ਸ- ਸੰਦੇਸ਼ ਆ ਵੀ ਰਾਮ ਜੀ ਦੇ ਆਦੇਸ਼ਾਂ ਤੇ ਚੱਲਣ। ਕਿਹੜਾ ਉਹਨਾਂ ਦਾ ਆਦੇਸ਼ ਸੀ, ਉਹ ਬਹੁਤ ਬਹੁਤ ਵੱਡਾ ਸੀ। ਉਹਨਾਂ ਨੇ ਆਪਣਾ ਇੱਕ ਸ- ਆਪਣੇ ਅ, ਪੁਰਾਣੀ ਪੁਰਸ਼ 'ਚ ਆ ਕੇ ਲੋਕਾਂ ਨੂੰ ਸੰਦੇਸ਼ ਦਿੱਤੇ ਵੀ ਪ- ਕਿਹੜਾ ਆਪਣਾ ਕਰਮ ਆ, ਉਹ ਆਪਾਂ ਨੂੰ ਭੋਗਣਾ ਪਊਗਾ ਉਰੇ। ਕਦ ਕੋਈ ਚੰਗਾ ਕਰਮ ਆਊਗਾ ਤਾਂ ਚੰਗਾ ਬੰਦਾ ਉ- ਉੱਪਰ ਵਗ ਜੂ, ਕਦ ਕੋਈ ਮਾੜਾ ਕਰਮ ਆਊਗਾ ਤਾਂ ਉਹ ਥੱਲੇ ਵਗ ਜੂ।
ਲੰਗਰ ਲਗਾਇਆ ਜਾ ਰਿਹਾ ਇਸੇ ਖੁਸ਼ੀ ਦੇ ਵਿੱਚ, ਇਹਨੂੰ ਕਿਵੇਂ ਦੇਖਦੇ?
ਇਹ ਲੰਗਰ ਇਹ ਇੱਕ ਸਾਲ ਹੋ ਗਿਆ ਜੀ ਅੱਜ ਰਾਮ ਜੀ ਨੂੰ ਸਥਾਪਿਤ, ਉਹ- ਉੱਥੇ ਬਹੁਤ ਜ਼ਿਆਦਾ ਉਤਸ਼ਾਹ, ਉੱਥੇ ਵੀ ਲੰਗਰ ਆ, ਬਾਕੀ ਮੰਦਿਰ 'ਚ ਵੀ, ਬਾਕੀ ਉਰੇ ਦੁਕਾਨਦਾਰ ਵੀਰ ਲਾ ਰਹੇ ਨੇ। ਇਹ ਹਰ ਸਾਲ ਵਧੀਆ ਕੰਮ ਕਰਦੇ ਨੇ, ਪਰ ਇਹ ਉਪਰਾਲੇ ਵਧੀਆ ਕਰਦੇ ਨੇ। ਜੇ ਪੁੰਨਦਾਨ ਹੋਊਗਾ ਤਾਂ ਦਿੜਬੇ ਦੀ ਵੀ ਤਰੱਕੀ ਹੋਊਗੀ ਤੇ ਦੁੱਖ ਤਕਲੀਫ ਨਹੀਂ ਹੋਊਗੀ। ਮੈਂ ਤਾਂ ਇਹੀ ਕਹਿਣਾ ਵੀ ਇਹ ਪੁੰਨਦਾਨ ਹੁੰਦੇ ਰਹਿਣ ਤੇ ਆਪਣਾ ਪੰਜਾਬ, ਆਪਣਾ ਦਿੜਬਾ ਖੁਸ਼ਹਾਲੀ 'ਚ ਰਹੇ।
ਬਿੱਟੂ ਖਾਨ ਜੀ, ਅ, ਮਾਰਕੀਟ ਵੱਲੋਂ ਲੰਗਰ ਲਗਾਇਆ ਜਾ ਰਿਹਾ ਭਗਵਾਨ ਰਾਮਚੰਦਰ ਦੇ ਮੰਦਿਰ ਦੀ ਬਣਨ ਦੀ ਖੁਸ਼ੀ ਦੇ ਵਿੱਚ, ਇੱਕ ਸਾਲ ਅੱਜ ਪੂਰਾ ਹੋਇਆ ਹੈ। ਕਿਵੇਂ ਦੇਖਦੇ ਹੋ ਇਹਨੂੰ?
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸੋ ਸਾਰੇ ਹੀ ਮਾਰਕੀਟ ਕਮੇਟੀਆਂ ਨੂੰ ਮੈਂ ਇਸ ਚੀਜ਼ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਸ਼੍ਰੀ ਰਾਮ ਜੀ ਅੱਜ ਜੋ ਕਿ ਮਹਾਰਾਜ ਜੀ ਦੇ ਇੱਕ ਸਾਲ ਪੂਰਾ ਹੋ ਗਿਆ, ਉਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੰਗਰ ਲਾਇਆ ਹੈ। ਔਰ ਸਾਰੇ ਮੈਂ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਥੇ ਲੰਗਰ ਛਕ ਕੇ ਜਾਣ, ਬੜੀ ਖੁਸ਼ੀ ਦੀ ਗੱਲ ਹੈ। ਇਹ ਇਕੱਲਾ ਦਿੜ੍ਹਬੇ ਹੀ ਲੰਗਰ ਲੱਗ ਰਿਹਾ, ਹਿੰਦੁਸਤਾਨ ਦੇ ਵਿੱਚ ਅੱਜ ਰਾਮ ਜੀ ਦੀ ਖੁਸ਼ੀ ਵਿੱਚ ਵੀ ਇੱਕ ਸਾਲ ਹੋ ਗਿਆ, ਪੂਰਾ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਲੰਗਰ ਲਾਇਆ, ਸ਼੍ਰੀ ਰਾਮ ਜੀ ਦੀ ਪੂਜਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।